ਹਾਂਜੀ ਦੋਸਤੋ, ਸੈਕਿੰਡ ਲੈਸਨ ਦਾ ਥਰਡ ਪਾਰਟ ਤੁਹਾਡੇ ਵਾਸਤੇ ਲੈ ਕੇ ਆ ਗਿਆ। ਥਰਡ ਕੁਐਸਚਨ ਸਾਡੇ ਕੋਲੇ ਬਣਦਾ ਅਰਥਸ਼ਾਸਤਰ ਦਾ ਸਪਤਾਂਗ ਸਿਧਾਂਤ, ਠੀਕ ਹੈ, ਸਪਤਾਂਗ ਥਿਊਰੀ ਆਫ ਅਰਥਸ਼ਾਸਤਰ। ਇਹ ਤੋਂ ਕੀ ਭਾਵ ਹੈ, ਇਹਦੀ ਵਿਆਖਿਆ, ਠੀਕ ਹੈ। ਚੈਨਲ ਤੇ ਪਹਿਲੀ ਵਾਰ ਇਹਨੂੰ ਸਬਸਕ੍ਰਾਈਬ ਕਰ ਲਓ ਬਿਨਾਂ ਕਿਸੇ ਦੇਰ ਤੋਂ। ਸਾਡਾ ਨਵਾਂ channel B A study classes the link description 'ਚ ਆ, ਉਹਨੂੰ ਸਬਸਕ੍ਰਾਈਬ ਕਰੋ। ਉੱਥੇ ਤੁਹਾਨੂੰ ਪੋਲੀਟੀਕਲ ਸਾਇੰਸ ਤੇ ਬਾਕੀ ਸਬਜੈਕਟ ਦੀ ਤਿਆਰੀ ਵੀ ਕਰਵਾਈ ਜਾ ਰਹੀ ਹੈ। ਉਹ ਨਵਾਂ ਚੈਨਲ, ਉਹਦੀ ਸਪੋਰਟ ਕਰੋ, ਵੱਧ ਤੋਂ ਵੱਧ ਸੌ ਸਬਸਕ੍ਰਾਈਬਰ ਜਲਦ ਤੋਂ ਜਲਦ ਕਰਵਾਓ, ਲਿੰਕ ਡਿਸਕ੍ਰਿਪਸ਼ਨ 'ਚ ਆ, ਠੀਕ ਹੈ। ਸਪਤਾਕ ਸਿਧਾਂਤ ਨੂੰ ਮਹੱਤਵਪੂਰਨ ਸਥਾਨ ਪ੍ਰਾਪਤ ਹੈ ਕਿੱਥੇ? ਕੌਟਲਿਆ ਦੁਆਰਾ ਰਚਿਤ ਅਰਥਸ਼ਾਸਤਰ ਦੇ ਵਿੱਚ। ਪ੍ਰਾਚੀਨ ਕਾਲ ਵਿੱਚ ਭਾਰਤ ਦੀ ਰਾਜਨੀਤਿਕ ਜਾਂ ਰਾਜਨੀਤੀ ਵਿੱਚ ਕੌਟਲਿਆ ਦੁਆਰਾ ਅਰਥਸ਼ਾਸਤਰ ਦਿੱਤੇ ਗਏ ਸਪਤਾਂਗ ਦਾ ਬੜਾ ਮਹੱਤਵਪੂਰਨ ਸਥਾਨ ਪ੍ਰਾਪਤ ਹੈ। ਇਸੇ ਨੇ ਭਾਰਤੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦੇਣ 'ਚ ਮਹੱਤਵਪੂਰਨ ਭੂਮਿਕਾ ਨਿਭਾਈ ਨਿਭਾਈ ਸੀ। ਕੌਟਲਿਆ ਨੇ ਰਾਜ ਦੇ ਸੱਤ ਅੰਗ ਦੱਸੇ ਨੇ। ਇਸ ਦਾ ਨਾਮ ਹੈ ਸਵਾਮੀ, ਠੀਕ ਹੈ। ਪਹਿਲਾ ਸਵਾਮੀ ਹੈ, ਅਮਾਤਿਆ, ਜਨਪਤ, ਦੁਰਗ, ਕੋਸ਼, ਦੰਡ ਅਤੇ ਮਿੱਤਰ। ਇਸ ਬਾਰੇ ਹੁਣ ਅੱਗੇ ਡਿਟੇਲ 'ਚ ਜਾਣਕਾਰੀ ਆ, ਅਸੀਂ ਜ਼ਿਆਦਾ ਨਹੀਂ ਪੜਾਂਗੇ, ਥੋੜ੍ਹੀ ਥੋੜ੍ਹੀ ਯਾਦ ਕਰਕੇ ਇੰਪੋਰਟੈਂਟ, ਪਰ ਆਪਾਂ ਇੱਕ 'ਚ ਕੋਈ ਕੁਐਸਚਨ ਛੱਡ ਨਹੀਂ ਸਕਦੇ। ਸਿਲੇਬਸ ਪਹਿਲੀ ਵਾਰੀ ਹੈ, ਨਿਊ ਪਾਲਿਸੀ ਪਹਿਲੀ ਵਾਰੀ ਹੈ, ਸਿਲੇਬਸ ਪਹਿਲੀ ਵਾਰ ਚੇਂਜ ਹੋਇਆ, ਸਾਰੇ ਹੀ ਕੁਐਸਚਨ ਇੰਪੋਰਟੈਂਟ ਨੇ, ਠੀਕ ਹੈ। ਕੌਟਲਿਆ ਦੁਆਰਾ ਅਨੁਸਾਰ ਜਾਂ ਕੌਟਲਿਆ ਦੇ ਅਨੁਸਾਰ ਸਵਾਮੀ ਜਾਂ ਰਾਜਾ ਰਾਜ ਦੇ ਸ਼ਾਸਨ ਦੀ ਪੂਰੀ ਧੁਰੀ ਹੁੰਦਾ ਹੈ। ਰਾਜ ਦੀ ਸਫਲਤਾ ਰਾਜ ਦੇ ਗੁਣਾਂ ਦੇ ਨੀਤੀਆਂ ਤੇ ਨਿਰਭਰ ਕਰਦੀ ਹੈ। ਅਸਲ ਵਿੱਚ ਸਵਾਮੀ ਹੀ ਰਾਜ ਦੇ ਸ਼ਾਸਨ ਨੂੰ ਗਤੀ ਗਤੀ ਪ੍ਰਦਾਨ ਕਰਦਾ ਹੈ। ਪਹਿਲਾ ਪੁਆਇੰਟ, ਕੌਟਲਿਆ ਦੇ ਅਨੁਸਾਰ ਸਵਾਮੀ ਵਿੱਚ ਯੋਗ ਅਗਵਾਈ ਕਰਨ ਦੇ ਗੁਣ ਹੋਣੇ ਚਾਹੀਦੇ ਨੇ। ਉਸ ਦਾ ਜਨਮ ਕੁਲੀਨ ਪਰਿਵਾਰ ਵਿੱਚ ਹੋਣਾ ਚਾਹੀਦਾ ਹੈ। ਉਹ ਬਹਾਦਰ ਅਤੇ ਸਿਆਣਾ ਹੋਣਾ ਚਾਹੀਦਾ ਹੈ। ਉਹ ਧਰਮ ਦਾ ਪਾਲਕ ਵੀ ਹੋਣਾ ਚਾਹੀਦਾ ਹੈ। ਉਹ ਸੱਚ ਬੋਲਣ ਵਾਲਾ ਹੋਣਾ ਚਾਹੀਦਾ, ਉਹ ਹਿੰਮਤੀ ਹੋਣਾ ਚਾਹੀਦਾ, ਉਹ ਸ਼ਾਸਨ ਦਾ ਪਾਲਣ ਕਰਨ ਵਾਲਾ ਹੋਣਾ ਚਾਹੀਦਾ ਤੇ ਨਾਲ ਨਾਲ ਉਹ ਜਿਹੜਾ ਵਾ ਆਦਰਸ਼ ਹੋਣਾ ਚਾਹੀਦਾ, ਉਹਦੇ ਕੋਲੇ ਚੰਗੇ ਗੁਣ ਹੋਣੇ ਚਾਹੀਦੇ ਨੇ। ਇਹ ਜਿਹੜੇ ਨੇ ਇਹ ਸਵਾਮੀ ਦੇ ਵਿੱਚ ਹੋਣੀ ਚਾਹੀਦੀ ਇਹ ਚੀਜ਼। ਦਿੱਤੇ ਤਾਂ ਦੇਖੋ ਇੱਥੇ ਪੱਚੀ ਨੇ, ਤੁਸੀਂ ਘੱਟੋ ਘੱਟ ਜਿਹੜੇ ਹੈਗੇ ਨੇ ਦਸ ਬਾਰਾਂ ਜ਼ਰੂਰ ਯਾਦ ਕਰ ਲਿਓ, ਠੀਕ ਹੈ। ਉਹ ਕਾਮ ਕ੍ਰੋਧ ਤੋਂ ਦੂਰ ਹੋਣਾ ਚਾਹੀਦਾ, ਉਹ ਹਾਥੀ ਕੋਲੇ ਸ਼ਾਸਤਰ ਚਲਾਉਣ 'ਚ ਨਿਪੁੰਨ ਹੋਣਾ ਚਾਹੀਦਾ, ਉਹ ਆਕੜ ਨਹੀਂ, ਉਹ 'ਚ ਆਕੜ ਨਹੀਂ ਹੋਣੀ ਚਾਹੀਦੀ, ਠੀਕ ਹੈ। ਉਹ ਔਕੜ ਸਮੇਂ ਦੁਸ਼ਮਣ 'ਤੇ ਹਮਲਾ ਕਰਨ ਵਾਲਾ, ਬਦਲਾ ਲੈਣ ਵਾਲਾ ਹੋਣਾ ਚਾਹੀਦਾ, ਉਹ 'ਚ ਆਕੜ ਨਹੀਂ ਹੋਣੀ ਚਾਹੀਦੀ, ਉਹ 'ਚ ਗੁੱਸਾ ਨਹੀਂ ਹੋਣਾ ਚਾਹੀਦਾ, ਉਹ ਦੁਸ਼ਮਣੀ ਦੁਸ਼ਮਣਾਂ ਦੀ ਕਮਜ਼ੋਰੀ ਨੂੰ ਪਹਿਚਾਣਨ ਵਾਲਾ ਹੋਣਾ ਚਾਹੀਦਾ। ਖਜ਼ਾਨੇ 'ਚ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਉਹਨੂੰ, ਐਵੇਂ ਵਾਧੂ ਖਰਚ ਨਾ ਕਰਨਾ ਕਰੇ, ਹੈ ਨਾ। ਅਤੇ ਉਹ ਰਾਜ ਵਿੱਚ ਅਮਨ ਅਤੇ ਕਾਨੂੰਨ ਵਿਵਸਥਾ ਬਣਾਈ ਯੋਗ ਹੋਣਾ ਚਾਹੀਦਾ, ਉਹ ਖੁਸ਼ਹਾਲੀ ਅਤੇ ਭਲਾਈ ਦੇ ਕੰਮ ਕਰਨ ਵਾਲਾ ਹੁੰਦਾ, ਯੋਗ ਸੈਨਾਪਤੀ ਹੋਣਾ ਚਾਹੀਦਾ ਅਤੇ ਹੋਰ ਵੀ ਕਾਫੀ ਪੁਆਇੰਟ ਨੇ, ਦੇਖ ਲਿਓ, ਠੀਕ ਹੈ। ਅਤੇ ਕੌਟਲਿਆ ਦੇ ਅਨੁਸਾਰ ਇੱਕ ਪਰਿਭਾ ਪਰਿਭਾਸ਼ਾ ਯਾਦ ਕਰਨੀ ਹੈ। ਕੌਟਲਿਆ ਦੇ ਅਨੁਸਾਰ ਇੱਕ ਆਦਰਸ਼ ਰਾਜਾ ਉਹ ਹੁੰਦਾ ਹੈ ਜੋ ਯੋਗ ਅਗਵਾਈ ਵਿੱਚ ਉੱਚ ਗੁਣ ਹੋਵੇ, ਸਿਆਣਾ ਹੋਵੇ, ਫੁਰਤੀਲਾ ਹੋਵੇ, ਵਿਅਕਤੀਗਤ ਗੁਣਾਂ ਵਾਲਾ ਹੋਵੇ। ਇਹ ਜਿਹੜੀ ਪਰਿਭਾਸ਼ਾ ਲਿਖਣੀ ਬਹੁਤ ਜ਼ਰੂਰੀ ਹੈ, ਠੀਕ ਹੈ। ਦੂਸਰਾ ਸਾਡੇ ਕੋਲ ਆ ਗਿਆ, ਇਹਨੂੰ ਜਿਵੇਂ ਜਿਵੇਂ ਮਰਜ਼ੀ ਕਹਿ ਲਓ, ਮੈਂ ਇਹਨੂੰ ਅਮਾਤਿਆ ਕਹੂੰਗਾ ਕਿਉਂਕਿ ਅਮਾਤਿਆ ਹੀ ਸਹੀ ਸ਼ਬਦ ਆ, ਠੀਕ ਹੈ। ਕੌਟਲਿਆ ਦੇ ਅਨੁਸਾਰ ਰਾਜ ਦਾ ਦੂਸਰੀ ਦੂਸਰਾ ਜ਼ਰੂਰੀ ਅੰਗ ਜਿਹੜਾ ਅਮਾਤਿਆ, ਅਮਾਤਿਆ ਵਿੱਚ ਰਾਜ ਦੇ ਮੰਤਰੀ ਅਤੇ ਉੱਚ ਅਧਿਕਾਰੀ ਸ਼ਾਮਲ ਹੁੰਦੇ ਨੇ। ਕੌਟਲਿਆ ਦੇ ਅਨੁਸਾਰ ਰਾਜਾ ਅਮਾਤਿਆ ਦੇ ਸਹਿਯੋਗ ਤੋਂ ਬਿਨਾਂ ਕੁਸ਼ਲ ਸ਼ਾਸਨ ਪ੍ਰਬੰਧ ਨਹੀਂ ਚਲਾ ਸਕਦਾ। ਸਿੱਟੇ ਵਜੋਂ ਰਾਜਾ ਨੂੰ ਸ਼ਾਸਨ ਪ੍ਰਬੰਧ ਚਲਾਉਣ ਲਈ ਅਮਾਤਿਆਵਾਂ ਦੀ ਲੋੜ ਹੁੰਦੀ ਹੈ। ਕੌਟਲਿਆ ਦਾ ਕਹਿਣਾ ਹੈ ਕਿ ਅਮਾਤਿਆ, ਦੇਖੋ ਕੌਟਲਿਆ ਦੇ ਅਸੀਂ ਸਪਤਾਂਗ ਬਾਰੇ ਕਿਉਂ ਪੜ੍ਹ ਰਹੇ ਹਾਂ? ਕੌਟਲਿਆ ਨੇ ਰਾਜ ਬਾਰੇ ਕੀ ਕਿਹਾ ਵਾ, ਰਾਜੇ ਬਾਰੇ ਕੀ ਕਿਹਾ, ਮੰਤਰੀਆਂ ਬਾਰੇ ਕੀ ਕੜਿਆ ਕੀ ਕਿਹਾ ਵਾ, ਰਾਜਨੀਤਿਕ ਵਿਵਸਥਾ ਬਾਰੇ ਕੀ ਕਿਹਾ ਸੀ, ਉਹ ਚੀਜ਼ ਇੱਥੇ ਜਿਹੜੀ ਆ ਦੇਖ ਰਹੇ ਹਾਂ। ਠੀਕ ਹੈ। ਉਹਨਾਂ ਨੇ ਕਿਹਾ ਕਿ ਕੌਟਲਿਆ ਦਾ ਕਹਿਣਾ ਸੀ ਕਿ ਰਾਜਾ ਨੂੰ ਉਹਨਾਂ ਵਿਅਕਤੀਆਂ ਨੂੰ ਅਮਾਤਿਆ ਚੁਣਨਾ ਚਾਹੀਦਾ ਜਿਹੜੇ ਕਿ ਚੋਣ ਜਿਹੜੇ ਕਿ ਵਧੀਆ ਗੁਣਾਂ ਨਾਲ ਭਰਪੂਰ ਨੇ। ਕਿਹੜੇ ਕਿਹੜੇ ਗੁਣ ਨੇ? ਉਹ ਕੁਲੀ ਕੁਲੀਨ ਪਰ ਪਰਿਵਾਰ ਵਿੱਚ ਸ਼ਾਮਲ ਨੇ, ਉਹ ਸਿਆਣੇ ਹੋਣੇ ਚਾਹੀਦੇ ਨੇ, ਉਹ ਬਹਾਦਰ ਹੋਣ, ਉਹ ਸੁਆਮੀ ਭਗਤ ਹੋਣ, ਉਹ ਇਮਾਨਦਾਰ ਹੋਣ, ਉਹ ਉੱਚ ਚਰਿੱਤਰ ਦੇ ਮਾਲਕ ਹੋਣ, ਉਹ ਗਣਾਂ ਤੋਂ ਦੂਰ ਹੋਣ, ਉਹ ਦੋਸਤਾਨਾ ਸੁਭਾਅ ਦੇ ਹੋਣ, ਰਾਜੇ ਦੀ ਹੈਲਪ ਕਰਨ, ਰਾਜ ਦਾ ਮਿਲ ਕੇ ਚੱਲਣ। ਠੀਕ ਹੈ। ਕੌਟਲਿਆ ਦੇ ਅਨੁਸਾਰ ਰਾਜਾ ਨੂੰ ਕਿਸੇ ਨੂੰ ਵੀ ਅਚਾਨਕ ਪ੍ਰਧਾਨ ਮੰਤਰੀ ਦਾ ਅਹੁਦਾ ਨਹੀਂ ਦੇਣਾ ਚਾਹੀਦਾ। ਪ੍ਰਧਾਨ ਮੰਤਰੀ ਦੇ ਅਹੁਦੇ 'ਤੇ ਨਿਯੁਕਤ ਹੋਣ ਵਾਲੇ ਵਿਅਕਤੀ ਅੱਗੇ ਲਿਖਿਆ ਗਏ ਯੋਗਤਾਵਾਂ ਹੋਣ, ਜਿਹੜੀ ਕਿਹੜੀ ਯੋਗਤਾਵਾਂ ਹੋਣੀ ਚਾਹੀਦੀਆਂ ਜਿਹੜਾ ਪ੍ਰਧਾਨ ਮੰਤਰੀ ਬਣੇ? ਆਪਣੇ ਦੇਸ਼ ਵਿੱਚ ਉਹਦਾ ਜਨਮ ਹੋਇਆ ਹੋਣਾ ਚਾਹੀਦਾ ਹੈ, ਕੁਲੀਨ ਪਰਿਵਾਰ ਨਾਲ ਸੰਬੰਧ ਹੋਵੇ, ਪ੍ਰਭਾਵਸ਼ਾਲੀ ਹੋਵੇ, ਸ਼ਿਲਪ ਵਿੱਦਿਆ ਵਿੱਚ ਕੁਸ਼ਲ ਹੋਵੇ, ਦੂਰਦਰਸ਼ੀ ਹੋਵੇ। ਦੂਰਦਰਸ਼ੀ ਮਤਲਬ ਬਹੁਤ ਉੱਚੀ ਸੋਚ ਵਾਲਾ, ਵਧੀਆ ਸੋਚ ਵਾਲਾ ਹੋਣਾ ਚਾਹੀਦਾ, ਬੁੱਧੀਮਾਨ ਹੋਵੇ, ਉਹ ਹਿਰਦਾ ਸ਼ੁੱਧ ਹੋਵੇ ਉਹਦਾ, ਉਹ ਉਹ 'ਚ ਮੈਤਰੀ ਗੁਣ ਹੋਣ, ਉਹ ਸਦਾਚਾਰੀ ਵਾਲਾ ਹੋਵੇ, ਧਾਰਮਿਕ ਸਹਿਣਸ਼ੀਲਤਾ ਹੋਵੇ ਉਹ 'ਚ, ਐਵੇਂ ਵੀ ਹਰੇਕ ਧਰਮ ਨੂੰ ਬੁਰਾ ਨਾ ਕਵੇ ਉਹ, ਜਾਂ ਆਪਣੇ ਅਗੇਂਸਟ ਧਰਮ ਨੂੰ ਬੁਰਾ ਨਾ ਕਵੇ, ਸਾਰੇ ਧਰਮਾਂ ਦੀ ਰੱਖਿਆ ਕਰਨ ਵਾਲਾ ਹੋਣਾ ਚਾਹੀਦਾ। ਉਹ ਸਿਹਤਮੰਦ ਹੋਣਾ ਚਾਹੀਦਾ, ਉਹ ਆਪਣੇ ਦੁਸ਼ਮਣਾਂ ਦੇ ਗੁੱਸੇ ਨੂੰ ਸ਼ਾਂਤ ਕਰਨ ਵਾਲਾ ਹੋਣਾ ਚਾਹੀਦਾ। ਪ੍ਰੋਹਿਤ ਨਿਯੁਕਤ ਕਿੱਦਾਂ ਹੋਣਗੇ, ਉਹਨਾਂ ਦੇ ਪੁਆਇੰਟ ਇਹ ਨੇ, ਮੈਂ ਬਾਰ-ਬਾਰ ਨਹੀਂ ਪੜੂੰਗਾ, ਸੇਮ ਜੇ ਪੁਆਇੰਟ ਇਹਨਾਂ ਨੂੰ ਪੜ੍ਹ ਲਿਓ। ਪ੍ਰੋਹਿਤ ਵਿੱਚ ਕਿਹੜੇ ਕਿਹੜੇ ਗੁਣ ਹੋਣੇ ਚਾਹੀਦੇ ਨੇ, ਕੁਸ਼ਲ ਮੰਤਰੀ ਵਿੱਚ ਕਿਹੜੇ ਕਿਹੜੇ ਗੁਣ ਹੋਣੇ ਚਾਹੀਦੇ ਨੇ। ਤੂ ਤੀਜਾ ਆ ਗਿਆ ਸਾਡੇ ਕੋਲੇ ਜਨਪਦ। ਤੀਸਰਾ ਜ਼ਰੂਰੀ ਅੰਗ ਜਿਹੜਾ ਰਾਜ ਦਾ ਹੈਗਾ ਉਹ ਹੈਗਾ ਵਾ ਜਨਪਦ। ਜਨਪਦ ਤੋਂ ਭਾਵ ਹੈ ਉਹ ਪ੍ਰਦੇਸ਼ ਜਿੱਥੇ ਵਸੋਂ ਦਾ ਨਿਵਾਸ ਹੋਵੇ। ਕੌਟਲਿਆ ਦੇ ਅਨੁਸਾਰ ਵਸੋਂ ਦੇ ਬਿਨਾਂ ਜਨਪਦ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਜਨਪਦ ਤੋਂ ਬਿਨਾਂ ਰਾਜ ਦੀ ਕੋਈ ਹੋਂਦ ਨਹੀਂ ਹੁੰਦੀ। ਖੁਸ਼ਹਾਲ ਪ੍ਰਦੇਸ਼ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਪਹਿਲਾ ਪੁਆਇੰਟ ਆ, ਇਸ ਕੋਲ ਆਪਣੇ ਲੋਕਾਂ ਅਤੇ ਬਾਹਰੋਂ ਆਉਣ ਵਾਲੇ ਮਹਿਮਾਨਾਂ ਲਈ ਭੋਜਨ ਪੂਰੀ ਤਰ੍ਹਾਂ ਪ੍ਰਬੰਧ ਹੋਣਾ ਚਾਹੀਦਾ ਹੈ, ਜੇ ਅਸੀਂ ਨਵੇਂ ਲੋਕਾਂ ਨੂੰ ਵਸਾਉਣਾ ਚਾਹੁੰਦੇ ਹੋ। ਇਸ ਦੀ ਭੂਮੀ ਉਪਜਾਊ ਹੋਣੀ ਚਾਹੀਦੀ ਹੈ। ਇਸ ਭੂਮੀ ਵਿੱਚ ਹਿੰਸਕ ਜਾਨਵਰ ਨਹੀਂ ਹੋਣੇ ਚਾਹੀਦੇ, ਮਤਲਬ ਸ਼ੇਰ, ਚੀਤੇ, ਉਹਦੀ ਗੱਲ ਕੀਤੀ ਗਈ ਇੱਥੇ। ਇੱਥੇ ਖਣਿਜ ਪਦਾਰਥ, ਲੱਕੜੀ ਅਤੇ ਪਸ਼ੂਆਂ ਆਦਿ ਦੀ ਕਮੀ ਨਹੀਂ ਹੋਣੀ ਚਾਹੀਦੀ। ਇੱਥੋਂ ਦੀ ਜਲਵਾਯੂ ਸਿਹਤ ਲਈ ਚੰਗੀ ਹੋਣੀ ਚਾਹੀਦੀ ਹੈ। ਇੱਥੇ ਪਸ਼ੂਆਂ ਲਈ ਚੰਗੀਆਂ ਚਾਰਗਾਹਾਂ ਹੋਣੀਆਂ ਚਾਹੀਦੀਆਂ। ਇੱਥੋਂ ਦੇ ਕਿਸਾਨ ਮਿਹਨਤੀ ਹੋਣੇ ਚਾਹੀਦੇ। ਰਾਜ ਨੂੰ ਰਾਜ ਦੇ ਕਰ ਭੋਗ ਸਕਣ ਹੋਣੇ ਚਾਹੀਦੇ ਨੇ, ਵਧੀਆ ਹੋਣੇ ਚਾਹੀਦੇ। ਉਸ ਤੋਂ ਅੱਗੇ ਦੁਰਗ। ਕੌਟਲਿਆ ਦੇ ਅਨੁਸਾਰ ਰਾਜ ਦੀ ਸੁਰੱਖਿਆ ਲਈ ਮਜ਼ਬੂਤ ਦੁਰਗਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਰਾਜ ਦੀ ਸੁਰੱਖਿਆ ਲਈ। ਪਹਿਲਾ ਆ ਗਿਆ ਔਦਕ, ਡੂੰਘੀ ਖਾਈ ਹੋਣੀ ਚਾਹੀਦੀ ਚਾਰੇ ਪਾਸੇ, ਹਮੇਸ਼ਾ ਪਾਣੀ ਨਾਲ ਭਰੀ, ਤਾਂ ਜੋ ਬਾਹਰਲਾ ਬੰਦਾ ਨਾ ਆ ਸਕੇ। ਸੈਕਿੰਡ, ਪਰਬਤ। ਇਹ ਉਹ ਦੁਰਗ ਹੈ ਜਿਹੜੇ ਪਰਬਤਾਂ ਨਾਲ ਘਿਰੇ ਹੁੰਦੇ ਨੇ। ਧਾਨਵਾਨ, ਮਾਰੂਥਲ ਬਣੇ ਹੁੰਦੇ ਨੇ। ਵਣ, ਜੰਗਲ। ਠੀਕ ਹੈ। ਕੋਸ਼, ਕੌਟਲਿਆ ਕੋਸ਼ ਜਾਂ ਧਰਮ ਨੂੰ, ਸੌਰੀ, ਧਨ ਨੂੰ ਪੰਜਵਾਂ ਜ਼ਰੂਰੀ ਤੱਤ ਸਮਝਦਾ ਵਾ, ਕਿਉਂਕਿ ਧਨ ਵੀ ਤਾਂ ਹੋਣਾ ਚਾਹੀਦਾ ਨਾ। ਇੱਥੋਂ ਤੱਕ ਕਿ ਉਹ ਸਵਾਮੀ ਦੀ ਹੱਤਿਆ ਤੱਕ ਕਰ ਦਿੱਤੀ ਸੀ। ਕਿਹਨੇ? ਸੈਨਾ ਦੀ ਸਥਿਤੀ ਕੋਸ਼ ਤੇ ਨਿਰਭਰ ਕਰਦੀ ਹੈ। ਕੋਸ਼ ਦੀ ਕਮੀ ਹੋਣ ਕਾਰਨ ਸੈਨਾ ਦੁਸ਼ਮਣ ਰਾਜੇ ਨਾਲ ਮਿਲ ਜਾਂਦੀ ਹੈ ਤੇ ਰਾਜੇ ਦੀ ਹੱਤਿਆ ਕਰ ਦਿੰਦੀ ਹੈ। ਇੰਨੀ ਜ਼ਿਆਦਾ ਜ਼ਰੂਰੀ ਹੈ ਕੋਸ਼, ਯਾਨੀ ਕਿ ਕੋਸ਼ ਨੂੰ ਅਸੀਂ ਕੀ ਕਵਾਂਗੇ? ਧਨ। ਆ ਮੇਨ ਪੁਆਇੰਟ ਨੇ ਇਹਦੇ। ਦੰਡ, ਛੇਵਾਂ ਅੰਗ ਦੰਡ ਆ। ਲਾਸਟ ਵਾਲਾ ਅੰਗ ਕੀ ਆ? ਦੰਡ। ਦੰਡ ਮਤਲਬ ਸਜ਼ਾ। ਦੰਡ ਨੂੰ ਰਾਜ ਦਾ ਛੇਵਾਂ ਅੰਗ ਮੰਨਿਆ ਗਿਆ ਹੈ। ਦੰਡ ਤੋਂ ਭਾਵ ਸੈਨਾ ਤੋਂ ਹੈ। ਐਕਚੁਅਲੀ ਮੈਂ ਇੱਥੇ ਗਲਤ ਪ੍ਰੋਨਾਂਸ ਕੀਤਾ। ਦੰਡ ਦਾ ਮਤਲਬ ਇੱਥੇ ਸੈਨਾ ਵਾ, ਇੱਥੇ ਦੰਡ ਦਾ ਮਤਲਬ ਸਜ਼ਾ ਨਹੀਂ ਹੈਗੀ, ਠੀਕ ਹੈ। ਸੈਨਾ ਦੁਆਰਾ ਹੀ ਰਾਜਾ ਦੇਸ਼ ਵਾਸੀਆਂ ਤੇ ਨਿਯੰਤਰਣ ਰੱਖ ਸਕਦਾ ਹੈ, ਦੁਸ਼ਮਣਾਂ ਨਾਲ ਯੁੱਧ ਕਰ ਸਕਦਾ ਹੈ, ਵਫਾਦਾਰੀ ਨਿਭਾ ਸਕਦਾ ਹੈ, ਹੋਰ ਵੀ ਕਾਫੀ ਕੁਝ ਕਰ ਸਕਦਾ। ਤਾਂ ਇਹ ਬਹੁਤ ਜ਼ਰੂਰੀ ਹੈ। ਲਾਸਟ ਹੈ ਮਿੱਤਰ ਜਾਂ ਮਿੱਤਰਤਾ। ਕੌਟਲਿਆ ਨੇ ਮਿੱਤਰ ਨੂੰ ਰਾਜ ਦਾ ਆਖਰੀ ਅਤੇ ਸੱਤਵਾਂ ਅੰਗ ਮੰਨਿਆ ਹੈ। ਕੌਟਲਿਆ ਦੇ ਅਨੁਸਾਰ ਮਿੱਤਰ ਉਹ ਹੁੰਦਾ ਹੈ ਜੋ ਦਾਦੇ ਪੜਦਾਦੇ ਦੇ ਸਮੇਂ ਤੋਂ ਰਾਜ ਦੇ ਹਿਤੈਸ਼ੀ ਹੋਣ, ਕਿਸੇ ਤਰ੍ਹਾਂ ਦੇ ਮਤਭੇਦ ਨਾ ਕਰਨ, ਛੋਟੇ ਵੱਡੇ ਹਰ ਤਰ੍ਹਾਂ ਦੇ ਕੰਮਾਂ ਵਿੱਚ ਸਹਾਇਤਾ ਦੇਣ, ਤਿਆਰ ਰਹਿਣ ਹਮੇਸ਼ਾ, ਲੜਾਈ ਹੋਵੇ, ਕੁਛ ਵੀ ਹੋਵੇ। ਰਾਜੇ ਨੂੰ ਅਜਿਹੇ ਮਿੱਤਰਤਾ ਦਾ ਸਾਥ ਹਮੇਸ਼ਾ ਜ਼ਰੂਰੀ ਹੁੰਦਾ ਹੈ। ਇਸ ਨਾਲ ਰਾਜ ਦੀ ਸ਼ਕਤੀ ਵੱਧਦੀ ਹੈ। ਇਸ ਕਾਰਨ ਅੰਤਰਰਾਸ਼ਟਰੀ ਵਪਾਰ ਵਾਧਾ ਹੁੰਦਾ ਹੈ, ਖੁਸ਼ਹਾਲੀ ਵੱਧਦੀ ਹੈ, ਆਰਥਿਕ ਪੱਖ ਮਜ਼ਬੂਤ ਹੁੰਦਾ ਹੈ। ਕੌਟਲਿਆ ਅਨੁਸਾਰ ਦੁਸ਼ਮਣ ਉਹ ਹੁੰਦਾ ਹੈ ਜੋ ਲਾਲਚੀ ਹੋਵੇ, ਦੁਰਾਚਾਰੀ ਹੋਵੇ, ਅਨਿਆਈ ਹੋਵੇ। ਮਿੱਤਰਤਾ ਹਮੇਸ਼ਾ ਇਹਨਾਂ ਗੰਦੀਆਂ ਭਾਵਨਾਵਾਂ ਤੋਂ ਕੋਹਾਂ ਦੂਰ ਹੁੰਦਾ ਹੈ। ਇਹ ਕੌਟਲਿਆ ਦਾ ਸਪਤਾਂਗ ਸੀਗਾ। ਬਹੁਤ ਜ਼ਰੂਰੀ ਅੰਗ ਹੈ ਜੇ ਸੱਤ ਅੰਗ ਨੇ, ਬਹੁਤ ਸੌਖੇ ਆ, ਬਹੁਤ ਯਾਦ ਹੋ ਜਾਣਗੇ ਛੇਤੀ ਤੁਹਾਨੂੰ। ਇਹ ਸਾਡਾ ਲਾਸਟ ਸੀਗਾ, ਠੀਕ ਹੈ, ਥਰਡ ਪਾਰਟ। ਅਗਲੇ ਲੈਸਨ ਨੂੰ ਅਸੀਂ ਅਪਲੋਡ ਕਰਾਂਗੇ ਖੇਤੀ ਅਤੇ ਗੈਰ ਖੇਤੀ ਕਰ, ਸੜਕਾਂ ਅਤੇ ਆਵਾਜਾਈ ਦੇ ਸਾਧਨ, ਠੀਕ ਹੈ। ਤੇ ਇੱਕ ਇੱਕ ਕਰਕੇ ਇਹਨੂੰ ਪੜਾਂਗੇ। ਵੀਡੀਓ ਵਧੀਆ ਲੱਗਦੀ ਹੈ, Like ਕਰਿਓ, Share ਕਰਿਓ। ਮਿਲਦਾ ਨਵੀਂ ਵੀਡੀਓ 'ਚ, ਧੰਨਵਾਦ। ਸਾਡੇ ਨਵੇਂ channel G S study tips ਤੋਂ ਇਲਾਵਾ ਬੀ ਏ Study ਕਲਾਸਿਸ ਨੂੰ ਵੀ Subscribe ਕਰਿਓ। ਡਿਸਕ੍ਰਿਪਸ਼ਨ 'ਚ ਲਿੰਕ ਮਿਲ ਗਿਆ, ਜਾ ਕੇ ਚੈੱਕ ਆਊਟ ਕਰੋ। ਧੰਨਵਾਦ।